ਜਦੋਂ ਮੈਂ ਜਾਨਾ, ਮੈਂ ਜਿੱਧਰ ਦੇਖਦਾ ਸਾਰੇ ਕੰਮ badal ਸਾਹਿਬ ਨੇ ਕਰਾਏ ਹੋਏ ਨੇ, ਮੰਡੀਆਂ badal ਸਾਹਿਬ ਨੇ ਬਣਾਈਆਂ, ਜਿੱਧਰ ਮਰਜ਼ੀ ਚੱਲ ਜਾਓ badal ਸਾਹਿਬ। ਪੰਜਾਬ 'ਚ ਨਸ਼ਾ akali dal ਲੈ ਕੇ ਆਇਆ ਹੈ। ਨਹੀਂ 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 ਨਹੀਂ।
ਆਹ ਆਵਾਜ਼ ਸੁਣ ਕੇ ਹੀ ਭੁਲੇਖਾ ਨਾ ਖਾ ਜਿਓ, ਇਹ ਮੁੱਖ ਮੰਤਰੀ ਭਗਵੰਤ ਮਾਨ ਹੀ ਨੇ। ਹੁਣ ਤੁਸੀਂ ਕਹਿਣਾ ਬਈ ਮੁੱਖ ਮੰਤਰੀ ਭਗਵੰਤ ਮਾਨ ਨੂੰ ਆਹ ਕੀ ਹੋ ਗਿਆ, ਇਹਨਾਂ ਵਿੱਚ ਸੁਖਬੀਰ ਸਿੰਘ ਬਾਦਲ ਦੀ ਰੂਹ ਕਿੱਥੋਂ ਆ ਗਈ? ਹੁਣ ਕਿਉਂਕਿ ਆਪਣੇ ਵਾਲੇ ਮੁੱਖ ਮੰਤਰੀ ਸਾਹਿਬ ਕਲਾਕਾਰ ਰਹੇ ਨੇ ਅਤੇ ਕਈਆਂ ਦੀਆਂ ਨਕਲਾਂ ਵੀ ਲਾਹੁੰਦੇ ਰਹੇ ਨੇ, ਇਹੋ ਕਲਾਕਾਰੀ ਅੱਜ ਫੇਰ ਸ੍ਰੀ ਚਮਕੌਰ ਸਾਹਿਬ ਦੀ ਫੇਰੀ ਮੌਕੇ ਉਹਨਾਂ ਅੰਦਰ ਜਾਗ ਪਈ। ਜਿਵੇਂ ਉਹ ਸਕੀਮ ਹੁੰਦੀ ਹੈ ਨਾ ਕਿ ਇੱਕ ਨਾਲ ਇੱਕ ਫ੍ਰੀ, ਬਸ ਉਵੇਂ ਹੀ ਪੰਜਾਬੀਆਂ ਨੂੰ ਵੀ ਸਕੀਮ ਦਾ ਲਾਹਾ ਮਿਲ ਰਿਹਾ ਹੈ। ਮੁੱਖ ਮੰਤਰੀ ਦਾ ਭਾਸ਼ਣ ਤਾਂ ਉਹਨਾਂ ਨੂੰ ਸੁਣਨ ਨੂੰ ਮਿਲਦਾ ਹੀ ਹੈ, ਨਾਲ ਹੀ ਦਿਲ ਵੀ ਲੱਗਿਆ ਰਹਿੰਦਾ, ਕਿਉਂਕਿ ਪਤਾ ਨਹੀਂ ਲੱਗਦਾ ਕਦੋਂ ਮੁੱਖ ਮੰਤਰੀ ਅੰਦਰਲਾ ਕਲਾਕਾਰ ਜਾਗ ਪੈਂਦਾ ਹੈ। ਅੱਧੇ ਘੰਟੇ ਤੋਂ ਵੱਧ ਲੰਬੇ ਭਾਸ਼ਣ ਵਿੱਚ ਮੁੱਖ ਮੰਤਰੀ ਭਗਵੰਤ ਮਾਨ ਨੇ ਸਭ ਤੋਂ ਭਖਵੇਂ ਮੁੱਦੇ ਸਾਮ, ਦਾਮ, ਦੰਡ, ਭੇਦ, ਲੜਾਈ ਝਗੜੇ ਵਾਲੇ ਮਨੀਸ਼ ਸਿਸੋਦੀਆ ਦੇ ਵਿਵਾਦਤ ਬਿਆਨ ਉੱਤੇ ਕੁਝ ਨਹੀਂ ਕਿਹਾ, ਪਰ ਆਪਣੇ ਵਿਰੋਧੀਆਂ ਨੂੰ ਰਗੜੇ ਲਾਉਣ ਵਿੱਚ ਉਹਨਾਂ ਕੋਈ ਕਸਰ ਬਾਕੀ ਨਹੀਂ ਛੱਡੀ। ਸਭ ਤੋਂ ਵੱਧ ਉਹਨਾਂ ਬੇਹੇ ਕੜਾਹ ਵਾਂਗੂ ਅਕਾਲੀਆਂ ਨੂੰ ਲਿਆ। ਪਹਿਲਾਂ ਤਾਂ ਇੱਕ ਤੋਂ ਵੱਧ akali dal ਬਣ ਜਾਣ ਦੀ ਗੱਲ ਕੀਤੀ ਅਤੇ ਨਾਲ ਹੀ akali dal ਵਿੱਚ ਹੋਰ ਫੁੱਟ ਪੈ ਕੇ ਨਵੇਂ ਧੜੇ ਅਤੇ ਨਵੇਂ akali dal ਬਣਨ ਦੀ ਭਵਿੱਖਬਾਣੀ ਵੀ ਭਗਵੰਤ ਮਾਨ ਨੇ ਕਰ ਦਿੱਤੀ। ਸੁਖਬੀਰ ਸਿੰਘ ਬਾਦਲ ਨੂੰ ਕਿਸੇ ਸਮੇਂ ਮੰਦਬੁੱਧੀ ਦੱਸਦੇ ਰਹੇ ਭਗਵੰਤ ਮਾਨ ਨੇ ਅੱਜ ਉਹਨਾਂ ਦੀ ਹੂਬਹੂ ਨਕਲ ਲਾਈ, ਜਿਸ ਦਾ ਲੋਕਾਂ ਨੇ ਪੂਰਾ ਸਵਾਦ ਲਿਆ। ਉਧਰ shiromani akali dal ਦੇ ਪ੍ਰਧਾਨ ਸੁਖਬੀਰ ਸਿੰਘ ਬਾਦਲ ਨੇ ਮਨੀਸ਼ ਸਿਸੋਦੀਆ ਦੇ ਵਿਵਾਦਤ ਬਿਆਨ ਨੂੰ ਲੈ ਕੇ ਚੋਣ ਕਮਿਸ਼ਨ ਨੂੰ ਪੱਤਰ ਲਿਖਿਆ ਹੈ। ਇਸ ਵਿੱਚ aam aadmi party ਦੀ ਮਾਨਤਾ ਰੱਦ ਕਰਨ ਦੀ ਮੰਗ ਕੀਤੀ ਗਈ ਹੈ। ਅਜਿਹਾ ਹੀ ਇੱਕ ਪੱਤਰ ਸੁਖਪਾਲ ਸਿੰਘ ਖਹਿਰਾ ਨੇ ਵੀ ਚੋਣ ਕਮਿਸ਼ਨ ਨੂੰ ਲਿਖ ਕੇ ਇਸ ਮਾਮਲੇ ਵਿੱਚ ਬਣਦੀ ਕਾਰਵਾਈ ਅਮਲ ਵਿੱਚ ਲਿਆਉਣ ਦੀ ਮੰਗ ਕੀਤੀ ਹੈ। ਆਪਣੇ ਭਾਸ਼ਣ ਵਿੱਚ ਮੁੱਖ ਮੰਤਰੀ ਇਸ ਮੁੱਦੇ ਉੱਤੇ ਇੱਕ ਸ਼ਬਦ ਨਹੀਂ ਬੋਲੇ, ਪਰ ਅਕਾਲੀਆਂ ਦੇ ਨਾਲ ਹੀ ਇਸੇ ਹਲਕੇ ਨਾਲ ਸੰਬੰਧਿਤ ਸਾਬਕਾ ਮੁੱਖ ਮੰਤਰੀ ਅਤੇ ਜਲੰਧਰ ਤੋਂ ਮੌਜੂਦਾ ਸੰਸਦ ਮੈਂਬਰ ਚਰਨਜੀਤ ਸਿੰਘ ਚੰਨੀ ਦਾ ਨਾਂ ਲੈ ਕੇ ਨਿਸ਼ਾਨਾ ਜ਼ਰੂਰ ਸੇਧਿਆ। ਬਸ ਫੇਰ ਕੀ ਸੀ, ਥੋੜ੍ਹੀ ਦੇਰ ਬਾਅਦ ਚੰਨੀ ਵੀ ਇਸ ਹਸਪਤਾਲ ਨਾਲ ਸੰਬੰਧਿਤ ਕਾਗਜ਼ ਪੱਤਰ ਲੈ ਕੇ ਸਾਹਮਣੇ ਆ ਗਏ। ਮੌਜੂਦਾ ਮੁੱਖ ਮੰਤਰੀ ਨੇ ਕੀ ਕਿਹਾ ਅਤੇ ਕਿਵੇਂ ਨਕਲ ਲਾਈ ਅਤੇ ਜਵਾਬੀ ਹਮਲੇ ਵਿੱਚ ਸਾਬਕਾ ਮੁੱਖ ਮੰਤਰੀ ਕੀ ਬੋਲੇ, ਇਹ ਸਭ ਇਸ video ਵਿੱਚ ਦਿਖਾਵਾਂਗੇ। ਪਰ ਇੱਕ ਹੋਰ ਅਹਿਮ ਮੁੱਦੇ ਦੀ ਵੀ ਗੱਲ ਕਰਨੀ ਚਾਹਾਂਗੇ। A I ਜਾਣੀ ਆਰਟੀਫਿਸ਼ੀਅਲ ਇੰਟੈਲੀਜੈਂਸ ਦੀ ਵਰਤੋਂ ਤੇਜ਼ੀ ਨਾਲ ਵੱਧ ਰਹੀ ਹੈ। ਸੋਸ਼ਲ ਮੀਡੀਆ ਉੱਤੇ ਰੋਜ਼ ਹੀ A I ਦਾ ਬਣਿਆ ਕੁਝ ਨਾ ਕੁਝ ਸਾਹਮਣੇ ਆ ਜਾਂਦਾ ਹੈ, ਜਿਸ ਨੂੰ ਅਸੀਂ ਬਿਨਾਂ ਸੋਚੇ ਸਮਝੇ ਅੱਗੇ ਧੱਕ ਦਿੰਦੇ ਹਾਂ। ਇਹ ਇੱਕ ਗਲਤ ਕਦਮ ਹੈ ਜੋ ਸਾਨੂੰ ਫਸਾ ਵੀ ਸਕਦਾ ਹੈ। ਕੁਝ ਗਲਤ ਸ਼ੇਅਰ ਕਰਕੇ ਜੇਲ੍ਹ ਵੀ ਜਾਣਾ ਪੈ ਸਕਦਾ ਹੈ। ਘੱਟੋ ਘੱਟ ਧਾਰਮਿਕ ਮਾਮਲਿਆਂ ਵਿੱਚ ਸਾਨੂੰ ਬੜਾ ਸੋਚ ਸਮਝ ਕੇ ਚੱਲਣ ਦੀ ਲੋੜ ਹੈ। ਪਿਛਲੇ ਦਿਨੀ A I ਦੀ ਬਣਾਈ ਹੋਈ ਇੱਕ ਸ਼੍ਰੀ ਹਰਿਮੰਦਰ ਸਾਹਿਬ ਦੀ video viral ਹੋਈ। ਪਤਾ ਨਹੀਂ ਲੋਕ ਕੀ ਸੋਚ ਕੇ ਇਸ ਨੂੰ ਸ਼ੇਅਰ ਕਰੀ ਗਏ ਅਤੇ ਇਹ ਲੱਖਾਂ ਵਿੱਚ ਪਹੁੰਚ ਗਈ। ਇਸੇ ਤਰ੍ਹਾਂ ਦੇਸ਼ ਦੇ ਪਹਿਲੇ ਸਿੱਖ ਪ੍ਰਧਾਨ ਮੰਤਰੀ ਡਾਕਟਰ ਮਨਮੋਹਨ ਸਿੰਘ ਦੀ ਬਿਨਾਂ ਪੱਗ ਵਾਲੀ ਤਸਵੀਰ ਵੀ A I ਦੀ ਵਰਤੋਂ ਕਰਕੇ ਬਣਾਈ ਹੋਈ ਸੋਸ਼ਲ ਮੀਡੀਆ ਉੱਤੇ viral ਕਰ ਦਿੱਤੀ ਗਈ। ਪੰਜਾਬੀਆਂ ਅਤੇ ਸਿੱਖਾਂ ਨੂੰ ਅਜਿਹਾ ਕੁਝ ਵੀ ਲਾਈਕ ਅਤੇ ਸ਼ੇਅਰ ਕਰਨ ਤੋਂ ਪੂਰੀ ਤਰ੍ਹਾਂ ਪਰਹੇਜ਼ ਕਰਨਾ ਚਾਹੀਦਾ ਹੈ। ਸਗੋਂ ਜੇ ਕੋਈ ਅਜਿਹੀ video, ਤਸਵੀਰ ਅਤੇ ਪੋਸਟ ਸਾਹਮਣੇ ਆਉਂਦੀ ਹੈ ਤਾਂ ਉਸ ਦੀ ਰਿਪੋਰਟ ਕਰਨੀ ਚਾਹੀਦੀ ਹੈ। ਇਸੇ ਬਾਰੇ ਸ਼੍ਰੀ akal takht ਸਾਹਿਬ ਦੇ ਸਾਬਕਾ jathedar giani raghbir singh ਨੇ ਅੱਜ ਇੱਕ ਖਾਸ ਸੁਨੇਹਾ ਦਿੱਤਾ, ਜੋ video ਦੇ ਅਖੀਰ ਵਿੱਚ ਦਿਖਾਵਾਂਗੇ। ਪਹਿਲਾਂ ਆਹ ਦੇਖੋ ਮੁੱਖ ਮੰਤਰੀ ਭਗਵੰਤ ਮਾਨ shiromani akali dal ਅਤੇ ਸੁਖਬੀਰ ਸਿੰਘ ਬਾਦਲ ਬਾਰੇ ਕੀ ਬੋਲ ਰਹੇ ਨੇ।
ਆ ਹੁਣ ਉਹ ਕੀ ਇਹਦਾ ਨਾਮ, ਅਕਾਲੀ, ਹੁਣ ਤਾਂ akali dal ਵੀ ਦੋ ਬਣ ਗਏ ਨਾ। ਹੁਣ ਮੈਂ ਉਹਨੂੰ ਕਿਹੜਾ ਧੜਾ ਕਹਾਂ, ਮੈਨੂੰ ਇਹ ਨਹੀਂ ਪਤਾ ਲੱਗ ਰਿਹਾ। ਸੁਖਬੀਰ ਬਾਦਲ ਕਹਿੰਦਾ ਜਦੋਂ ਮੈਂ ਜਾਨਾ, ਮੈਂ ਜਿੱਧਰ ਦੇਖਦਾ ਸਾਰੇ ਕੰਮ ਬਾਦਲ ਸਾਹਿਬ ਨੇ ਕਰਾਏ ਹੋਏ ਨੇ। ਫਿਰ ਵੋਟਾਂ ਕਿਉਂ ਨਹੀਂ ਪਾਈਆਂ ਵੀ ਲੋਕਾਂ ਨੇ? ਇਹ ਨਹੀਂ ਦੇਖਦਾ ਵੀ ਸਾਰੀ ਲੁੱਟ ਹੀ ਬਾਦਲ ਸਾਹਿਬ ਨੇ ਕੀਤੀ ਹੋਈ ਹੈ। ਜਦੋਂ ਬਰਗਾੜੀ ਵਿੱਚ ਦੀ ਲੰਘਦਾ ਹੋਊ ਉਦੋਂ ਕੀ ਦੇਖਦਾ ਹੋਊਗਾ, ਇਹ ਕੰਮ ਵੀ ਬਾਦਲ ਸਾਹਿਬ ਨੇ ਕਰਾਇਆ ਵੀ ਉੱਥੇ ਬੇਅਦਬੀ ਹੋਈ ਹੈ। ਜਦੋਂ ਚਿੱਟੇ ਨਾਲ ਜਵਾਕ ਸਰਿੰਜਾਂ ਲਾਉਂਦਾ ਦੇਖਦਾ ਹੋਊਗਾ ਉਦੋਂ ਵੀ ਦੇਖਦਾ ਹੋਊਗਾ ਮੇਰੇ ਸਾਲੇ ਨੇ ਕੀਤਾ ਇਹ ਕੰਮ। ਉਹ ਨਹੀਂ, ਮੰਡੀਆਂ ਬਾਦਲ ਸਾਹਿਬ ਨੇ ਬਣਾਈਆਂ, ਜਿੱਧਰ ਮਰਜ਼ੀ ਚੱਲ ਜਾਓ ਬਾਦਲ ਸਾਹਿਬ। ਓ ਯਾਰ ਭਰਾ ਬਸ ਕਰ, ਬੜੀ ਮੁਸ਼ਕਲ ਨਾਲ ਤੁਹਾਡੇ ਤੋਂ ਖਹਿੜਾ ਛਡਾਇਆ ਲੋਕਾਂ ਨੇ, ਬਸ ਕਰ ਯਾਰ। ਉਹਨੂੰ ਆਪ ਨੂੰ ਨਹੀਂ ਪਤਾ ਲੱਗਦਾ ਮੈਂ ਕਹਿ ਕਹਿ ਕੀ ਗਿਆ। ਕਈ ਵਾਰੀ ਐਂ ਕਹਿ ਜਾਂਦਾ ਉਹ, ਪੰਜਾਬ 'ਚ ਨਸ਼ਾ akali dal ਲੈ ਕੇ ਆਇਆ ਹੈ। ਨਹੀਂ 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 ਨਹੀਂ, ਕਾਂਗਰਸ ਲੈ ਕੇ ਆਈ ਹੈ। ਉਹ ਜਦੋਂ ਤੱਕ ਕਾਂਗਰਸ ਕਹਿੰਦਾ, ਉਹ ਮਗਰ ਜਿਹੜੇ ਖੜੇ ਹੁੰਦੇ ਨੇ ਉਹਦੇ ਚੇਲੇ ਚਪਟੇ ਜਿਹੇ, ਉਹ ਇੰਨੇ ਚ ਜੈਕਾਰਾ ਛੱਡ ਦਿੰਦੇ ਨੇ, ਬੋਲੇ ਸੋ ਨਿਹਾਲ। ਚਲੋ ਜੀ, ਆਹ ਤਾਂ ਉਹਨਾਂ ਦੀ ਹਾਲਤ ਹੋਈ ਪਈ ਹੈ ਯਾਰ, ਭਮੱਤਰੇ ਪਏ ਨੇ ਉਹ, ਇੱਕ ਦੂਜੇ ਦੇ ਵਿੱਚ ਵੱਜਦੇ ਫਿਰਦੇ ਨੇ। ਉਹ ਫਿਰਦੇ ਨੇ ਹੁਣ ਜਾਉਕਦੇ। ਉਹ akali dal ਦੇ ਦੋ ਤਿੰਨ ਟੋਟੇ ਹੋ ਗਏ, ਦੋ ਤਿੰਨ ਹੋਰ ਹੋਣਗੇ ਹੁਣ, ਆਪਸ ਚ ਲੜਨ ਲੱਗ ਗਏ। ਉਹ ਉਹਨੂੰ ਕੁਝ ਕਹੀ ਜਾਂਦਾ, ਉਹਨੂੰ ਕਹੀ ਜਾਂਦਾ, ਉਹ ਕਹਿੰਦਾ ਮੈਂ akali dal ਆ, ਉਹ ਕਹਿੰਦਾ ਮੈਂ akali dal ਆ। ਕੋਈ ਐਂ ਕਹਿੰਦਾ ਵੀ ਮੈਂ ਪੰਜਾਬ ਆ, ਵੀ ਮੈਂ ਪੰਜਾਬ ਵਾਸਤੇ ਗੱਲ ਕਰੂੰਗਾ? ਨਾ ਜੀ, ਹੁਣ ਮੈਂ ਬਣੂੰਗਾ, ਮੈਂ ਬਣੂੰਗਾ। ਕਾਂਗਰਸ ਵੀ ਇਹੀ ਕਹੀ ਜਾਂਦੀ ਹੈ। ਕਾਂਗਰਸ ਤਾਂ ਸੱਤ ਅੱਠ ਮੁੱਖ ਮੰਤਰੀ ਫਿਰਦੇ ਤੁਰੇ, ਹਨਾ, ਮੈਂ ਬਣੂੰਗਾ, ਮੈਂ ਬਣੂੰਗਾ। ਤੂੰ ਤਾਂ ਸਟੇਜ ਤੇ ਲੜ ਪੈਂਦੇ ਨੇ ਵੀ ਆਹ ਕੁਰਸੀ ਮੇਰੀ, ਉਹ ਕੁਰਸੀ ਉਹਦੀ ਕਿਉਂ ਮੇਰੀ, ਇੱਧਰਲੇ ਪਾਸੇ ਕਿਉਂ ਉਹਦੀ, ਇੱਧਰਲੇ ਪਾਸੇ ਕਿਉਂ, ਐਂ ਲੜ ਪੈਂਦੇ ਨੇ।
ਮੁੱਖ ਮੰਤਰੀ ਨੇ ਇਸ ਸਮੇਂ ਇਕੱਲੇ ਅਕਾਲੀਆਂ ਤੇ ਸੁਖਬੀਰ ਬਾਦਲ ਬਾਰੇ ਹੀ ਗੱਲ ਨਹੀਂ ਕੀਤੀ, ਸਗੋਂ ਨਸ਼ੇ ਦੇ ਮੁੱਦੇ ਉੱਤੇ ਵੀ ਉਹ ਖੁੱਲ੍ਹ ਕੇ ਬੋਲੇ ਅਤੇ ਆਪਣੇ ਵਿਰੋਧੀਆਂ ਨੂੰ ਰੱਜਵੇਂ ਰਗੜੇ ਲਾਏ, ਜਿਸ ਵਿੱਚ ਚਰਨਜੀਤ ਸਿੰਘ ਚੰਨੀ ਅਤੇ ਨਵਜੋਤ ਸਿੰਘ ਸਿੱਧੂ ਤੋਂ ਲੈ ਕੇ ਪ੍ਰਤਾਪ ਸਿੰਘ ਬਾਜਵਾ, ਬਿਕਰਮ ਸਿੰਘ ਮਜੀਠੀਆ ਵੀ ਸ਼ਾਮਲ ਸਨ।
ਮੈਂ ਵਿਧਾਨ ਸਭਾ ਦੇ ਵਿੱਚ ਇਹ ਗੱਲ ਕਹਿਤੀ ਸੀ, ਸਾਹਮਣੇ ਆਪੋਜੀਸ਼ਨ ਦੇ ਲੀਡਰ ਬਾਜਵਾ ਸਾਹਿਬ ਸੀ। ਮੈਂ ਕਿਹਾ ਬਾਜਵਾ ਸਾਹਿਬ, ਕਹਿੰਦੇ ਤੁਸੀਂ ਕਿੱਥੋਂ ਆ ਗਏ ਯਾਰ? ਕਹਿੰਦੇ ਬਾਜਵਾ ਸਾਹਿਬ ਕਹਿੰਦੇ ਤੁਸੀਂ ਕਿੱਥੋਂ ਆ ਗਏ? ਮੈਂ ਕਿਹਾ ਜੀ ਅਸੀਂ ਅੱਕੇ ਹੋਏ, ਅਸੀਂ ਤਾਂ ਦੁਖੀ ਹੋ ਕੇ ਆਏ ਹੋਏ ਆ ਜੀ, ਕੋਈ ਬਾਹਲਾ ਖੁਸ਼ੀ ਨੂੰ ਨਹੀਂ ਆਏ। ਜੇ ਤੁਸੀਂ ਚੱਜ ਦੇ ਨਿਕਲੇ ਆਉਂਦੇ ਸਾਨੂੰ ਆਉਣ ਦੀ ਲੋੜ ਹੀ ਨਹੀਂ ਪੈਣੀ ਸੀ। ਹੁਣ ਤੁਹਾਨੂੰ ਬਥੇਰਾ ਦੇਖ ਲਿਆ ਜੀ, ਪੰਜ ਸਾਲ ਉਹ, ਪੰਜ ਸਾਲ ਆ, ਪੰਜ ਸਾਲ ਉਹ, ਪੰਜ ਸਾਲ ਆ। ਜੋ ਤੁਸੀਂ ਲੁੱਟੀ ਹੀ ਗਏ ਹੋ, ਲੁੱਟੀ ਹੀ ਗਏ ਹੋ, ਫਿਰ ਕਿਸੇ ਨਾ ਕਿਸੇ ਨੂੰ ਤਾਂ ਉੱਠਣਾ ਪੈਣਾ ਸੀ ਨਾ ਵੀ ਚਲੋ ਯਾਰ ਆਪਾਂ ਵੀ ਕਾਗਜ਼ ਭਰ ਕੇ ਦੇਖ ਲੈਂਦੇ ਹਾਂ। ਕਾਗਜ਼ ਹੀ ਭਰਨੇ ਹੁੰਦੇ ਨੇ ਇਹਨਾਂ ਨੂੰ, ਐ ਸੀ ਇਹਨਾਂ ਨੂੰ ਕਾਗਜ਼ ਨਹੀਂ ਭਰਨੇ ਆਉਂਦੇ, ਅਸੀਂ ਵੀ ਕਾਗਜ਼ ਭਰਤੇ। ਫਿਰ ਜਦੋਂ ਕਾਗਜ਼ ਭਰਤੇ, ਚੰਨੀ ਨੇ ਚੰਨੀ ਨੂੰ ਹਰਾਤਾ, ਖੁੱਡੀਆਂ ਨੇ badal ਨੂੰ ਹਰਾਤਾ, sukhbir badal ਪਤਾ ਨਹੀਂ ਕਿਤੋਂ ਹਾਰ ਗਿਆ, ਮਜੀਠੀਆ ਤੇ ਨਵਜੋਤ ਸਿੱਧੂ ਇੱਕੋ ਮਸ਼ੀਨ 'ਚ ਹੀ ਰਗੜੇ ਗਏ। ਜਦੋਂ ਕਾਗਜ਼ ਭਰਨੇ ਆ ਗਏ ਨਾ, ਫਿਰ ਸਾਰੇ ਹੀ ਮਾਂਜੇ ਗਏ। ਮਲੂਕਾ ਹਾਰ ਗਿਆ, ਭੱਠਲ ਹਾਰ ਗਈ ਜੀ, ਆਹ ਫਲਾਨਾ ਵੀ ਹਾਰ ਗਿਆ ਜੀ। ਹਾਰ ਮੈਂ ਤਾਂ ਜਿੱਦੇ ਰਿਜ਼ਲਟ ਦੇਖਦਾ ਸੀ, ਮੈਂ ਕਿਹਾ ਕੋਈ ਬਚਿਆ ਵੀ ਇਹਨਾਂ ਚੋਂ ਯਾਰ। ਜੋ ਤੁਸੀਂ ਭਾਈ ਕਮਾਲ ਕੀਤੀ ਹੈ ਲੋਕੋ ਜ਼ਿੰਦਗੀ 'ਚ, ਮੈਂ ਤਾਂ ਕਦੇ ਦੇਖਿਆ ਨਹੀਂ ਆਪਦੀ ਜ਼ਿੰਦਗੀ 'ਚ, ਸੋਚਿਆ ਵੀ ਨਹੀਂ ਸੀ। ਸੱਤ ਜਨਮ ਲੈ ਲੂੰਗਾ, ਹਰ ਸਾਹ ਬਾਅਦ ਧੰਨਵਾਦ ਕਹੀ ਜਾਵਾਂ, ਤਾਂ ਵੀ ਤੁਹਾਡੇ ਪਿਆਰ ਦਾ ਕਰਜ਼ਾ ਨਹੀਂ ਮੈਂ ਲਾਹ ਸਕਦਾ। ਪੌਣੇ ਚਾਰ ਸਾਲ ਹੋਣ ਲੱਗੇ ਨੇ ਮੁੱਖ ਮੰਤਰੀ ਬਣਿਆ ਨੂੰ, ਹੁਣ ਨਹੀਂ ਐ ਕਹਿ ਸਕਦੇ ਵੀ ਤਜਰਬਾ ਨਹੀਂ ਹੈਗਾ, ਤਜਰਬਾ ਵੀ ਬਥੇਰਾ ਹੋ ਗਿਆ। ਹੁਣ ਲੋਕ ਵੀ ਕਹਿਣ ਲੱਗੇ, ਕਹਿੰਦੇ ਮੇਰੇ ਕੰਨ ਜਿਹੇ ਚ ਕਹਿ ਦਿੰਦੇ ਨੇ, ਸਿੱਧਾ ਤਾਂ ਨਹੀਂ ਕਹਿੰਦੇ, ਜਦੋਂ ਗੱਡੀ 'ਚ ਨੇੜੇ ਤੇੜੇ ਜੇ ਜਾਨਾ, ਗਾਹਾਂ ਦੀ ਤਿਆਰੀ ਕਰ ਲਓ, ਗਾਹਾਂ ਵਾਲੀ ਬੱਸ, ਗਾਹਾਂ ਵਾਲੀ ਬੱਸ। ਮੈਂ ਕਿਹਾ ਤਿਆਰੀ ਹੋਈ ਹੈ ਮੇਰੀ, ਕਾਹਦੀ ਤਿਆਰੀ ਹੈ, ਲੋਕ ਸੇਵਾ ਕਰਨੀ ਹੈ, ਜਿੰਨਾ ਮੌਕਾ ਇੱਧਰ ਮਿਲਿਆ ਓਨਾ ਇੱਥੇ ਦੇ ਦਾਂਗੇ, ਜੇ ਗਾਹਾਂ ਦੇ ਦੋਗੇ ਹੋਰ ਕਰ ਲਾਂਗੇ।
ਇੱਕ ਪਾਸੇ ਅੱਜ ਮੋਹਾਲੀ ਅਦਾਲਤ ਵਿੱਚ ਸਾਬਕਾ ਅਕਾਲੀ ਮੰਤਰੀ ਬਿਕਰਮ ਸਿੰਘ ਮਜੀਠੀਆ ਦੀ ਜ਼ਮਾਨਤ ਅਰਜ਼ੀ ਰੱਦ ਹੋ ਗਈ, ਤਾਂ ਦੂਜੇ ਪਾਸੇ ਮੁੱਖ ਮੰਤਰੀ ਭਗਵੰਤ ਮਾਨ ਨੇ ਬਿਨਾਂ ਬਿਕਰਮ ਮਜੀਠੀਆ ਦਾ ਨਾਂ ਲਏ ਤੋਂ ਕਿਹਾ ਕਿ ਜੁਰਮ ਕਰਨ ਤੋਂ ਪਹਿਲਾਂ ਸੋਚਿਆ ਨਹੀਂ, ਹੁਣ ਜੇਲ੍ਹ ਵਿੱਚ ਸਿਰਹਾਣੇ ਭਾਲਦੇ ਨੇ। ਜੇਲ੍ਹ ਵਿੱਚ ਤਾਂ ਬੈਂਗਣਾਂ ਦੀ ਤਰੀ ਹੀ ਮਿਲਦੀ ਹੈ, ਪਰ ਇਹ ਉੱਥੇ ਪਾਸਤੇ ਅਤੇ ਹੋਰ ਸਵਾਦਿਸ਼ਟ ਚੀਜ਼ਾਂ ਖਾਣ ਨੂੰ ਭਾਲਦੇ ਨੇ। ਮੁੱਖ ਮੰਤਰੀ ਨੇ ਕਿਹਾ ਕਿ ਸਭ ਦੇ ਕਾਗਜ਼ ਆਈ ਜਾਂਦੇ ਨੇ ਅਤੇ ਜਲਦੀ ਕਾਰਵਾਈ ਕਰਕੇ ਇਹਨਾਂ ਨੂੰ ਜੇਲ੍ਹਾਂ ਵਿੱਚ ਸੁੱਟਾਂਗੇ। ਪਰ ਸਵਾਲ ਇਹ ਹੈ ਕਿ ਹੁਣ ਕਰੀਬ ਇੱਕ ਸਾਲ ਦਾ ਸਮਾਂ ਹੀ ਬਾਕੀ ਰਹਿ ਗਿਆ ਹੈ। ਚਾਰ ਸਾਲ ਵਿੱਚ ਤਾਂ ਨਾ ਅਮਰਿੰਦਰ ਸਿੰਘ ਰਾਜਾ ਵੜਿੰਗ ਖਿਲਾਫ ਬੱਸਾਂ ਦੀ ਬਾਡੀਆਂ ਵਾਲੀ ਕਾਰਵਾਈ ਹੋਈ, ਨਾ ਬਾਜਵਾ ਜਾਂ ਚੰਨੀ ਸਣੇ ਕਿਸੇ ਹੋਰ ਕਾਂਗਰਸੀ ਖਿਲਾਫ ਕੁਝ ਹੋਇਆ। ਭਾਰਤ ਭੂਸ਼ਣ ਆਸ਼ੂ ਨੂੰ ਉੱਚ ਅਦਾਲਤ ਨੇ ਵੈਸੇ ਹੀ ਬਰੀ ਕਰ ਦਿੱਤਾ ਸੀ।
ਮੈਂ ਹੁਣ ਤੁਹਾਨੂੰ ਇਹੀ ਕਹਿਣਾ ਹੁਣ ਝਾੜਾ ਜਿਹੜਾ ਕਰਾਇਆ ਨਾ, ਇੱਥੇ ਹੀ ਰੱਖ ਲਿਓ। ਝਾੜਾ ਠੀਕ ਬਹਿ ਗਿਆ ਆਪਾਂ ਨੂੰ, ਸਕੂਲ ਵਧੀਆ ਬਣੀ ਜਾਂਦੇ ਨੇ, ਹਸਪਤਾਲ ਵਧੀਆ ਬਣ ਜਾਂਦੇ ਨੇ। ਇਹਦੇ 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 ਵਰਗੀ ਕਿਹੜੀ ਮੌਜ ਹੈ? ਕੀ ਪਤਾ ਕਿਹੜਾ ਝਾੜਾ ਠੀਕ ਪੈ ਜੇ। ਪੰਜਾਬ ਤਾਂ ਧਰਤੀ ਬਰਕਤ ਵਾਲੀ ਹੈ, ਗੁਰੂਆਂ ਦੀ ਧਰਤੀ ਹੈ, ਸ਼ਹੀਦਾਂ ਦੀ ਧਰਤੀ ਹੈ, ਇਹ ਤਾਂ ਬਰਕਤ ਵਾਲੀ ਧਰਤੀ। ਇੱਥੇ ਆ ਕੇ ਤਾਂ ਕੋਈ ਭੁੱਖਾ ਹੀ ਨਹੀਂ ਮਰਦਾ। ਪੰਜਾਬ ਭੁੱਖਾ ਕਿਵੇਂ ਮਰਨ ਲਾਤਾ ਇਹਨਾਂ ਨੇ? ਪੰਜਾਬ ਨੂੰ ਛੱਡ ਕੇ ਕਿਉਂ ਜਾਣ ਲੱਗ ਗਏ ਅਸੀਂ? ਸਾਡੇ ਮੁੰਡੇ ਕਿਉਂ ਜਾਣ ਬਾਹਰਲੇ ਮੁਲਕਾਂ 'ਚ? ਇੰਨੀ ਸੋਹਣੀ ਧਰਤੀ, ਇੰਨੇ ਕਿ ਮਿਹਨਤੀ ਕੌਮ, ਹਰ ਕਿਸਮ ਦਾ ਮੌਸਮ, ਫੇਰ ਵੀ ਭੱਜੀ ਜਾਂਦੇ ਆ ਇੰਨਾ ਕਰਕੇ, ਇੰਨਾ ਕਰਕੇ। ਇਹਨਾਂ ਦਾ ਕੋਈ ਗਿਆ ਬਾਹਰ? ਇਹ ਆਪ ਸਾਰੇ ਇੱਥੇ ਹੀ ਨੇ। ਲੁੱਟ ਲੁੱਟ ਕੇ ਪੰਜਾਬ ਦਾ। ਉਹ ਮੈਨੂੰ ਕੋਈ ਕਹਿੰਦਾ ਗਿਰਜਾਂ ਕਿਉਂ ਖਤਮ ਹੋ ਗਈਆਂ ਪੰਜਾਬ ਚੋਂ ਗਿਰਜਾਂ? ਮੈਂ ਗਿਰਜਾਂ ਸ਼ਰਮ ਨਾਲ ਹੀ ਚਲੀਆਂ ਗਈਆਂ ਵੀ ਜਿਹੜਾ ਕੰਮ ਸਾਡਾ ਸੀ ਉਹ ਤਾਂ ਲੀਡਰ ਕਰਨ ਲੱਗ ਗਏ। ਖੂਨ ਹੀ ਨਿਚੋੜਨਾ ਹੁੰਦਾ, ਖੂਨ ਹੀ ਪੀਣਾ ਹੁੰਦਾ ਹੱਡੀਆਂ ਚੋਂ, ਉਹ ਤਾਂ ਮੈਂ ਕਿਹਾ ਲੀਡਰ ਕਰੀ ਜਾਂਦੇ ਨੇ। ਉਹ ਬਣਾ ਲਏ ਕਿਤੇ ਕਿਤੇ ਕਦੇ ਕਿਤੇ, ਕੋਈ ਨਹੀਂ, ਸਭ ਨਿਕਲਣਗੇ, ਸਭ ਦੀਆਂ ਕਾਗਜ਼ ਆਈ ਜਾਂਦੇ ਨੇ, ਬਸ ਆਉਣ ਵਾਲੀਆਂ ਨੇ ਹਰੇਕ ਦੀਆਂ ਵਾਰੀਆਂ। ਆ ਜਿਹੜੇ ਇੱਕਦਮ ਤੁਸੀਂ ਦੇਖੋ, ਵੱਡਾ ਫੜਿਆ ਚਿੱਟੇ ਦਾ ਵਪਾਰੀ, ਵੱਡਾ ਸਭ ਤੋਂ, ਜਿਹਦਾ ਨਾਂ ਚਿੱਟੇ ਦਾ, ਵੱਡਾ ਫੜਿਆ, ਉਹਦੇ ਹੱਕ 'ਚ ਕੌਣ ਕੌਣ ਆ ਗਏ? ਕੈਪਟਨ ਅਮਰਿੰਦਰ ਉਹਦੇ ਹੱਕ 'ਚ ਆ ਗਏ ਜੀ। ਆ ਤੁਹਾਡੇ ਵਾਲਾ ਚੰਨੀ ਉਹਦੇ ਹੱਕ 'ਚ ਆ ਗਿਆ ਜੀ। ਬਿੱਟੂ ਉਹਦੇ ਹੱਕ 'ਚ ਆ ਗਿਆ ਜੀ। ਜਾਖੜ ਉਹਦੇ ਹੱਕ 'ਚ ਆ ਗਿਆ ਜੀ। ਕਿੰਨੇ ਰਲੇ ਹੋਏ ਨੇ ਯਾਰ, ਦੱਸੋ। ਪਹਿਲਾਂ ਕਹਿੰਦੇ ਸੀ ਬਾਜਵਾ ਉਹਦੇ ਹੱਕ 'ਚ ਆ ਗਿਆ ਜੀ। ਪਹਿਲਾਂ ਕਹਿੰਦੇ ਸੀ ਗਲ 'ਚ ਰੱਸਾ ਪਾ ਕੇ ਇਹਨੂੰ ਧੂਹ ਕੇ ਲੈ ਕੇ ਜਾਵਾਂਗੇ। ਜਿੱਦੇ ਫੜ ਲਿਆ ਕਹਿੰਦੇ ਬਹੁਤ ਲੋਕਤੰਤਰ ਦਾ ਘਾਣ ਹੋਇਆ। ਅੱਛਾ, ਮੈਂ ਕਿਹਾ ਜਿੱਦੇ ਮਾਵਾਂ ਦੇ ਪੁੱਤ ਮਰਦੇ ਸੀ ਉਹਦੇ ਤਾਂ ਤੁਹਾਨੂੰ ਯਾਦ ਨਹੀਂ ਆਇਆ ਲੋਕਤੰਤਰ, ਅੱਜ ਲੋਕਤੰਤਰ ਯਾਦ ਆ ਗਿਆ ਤੁਹਾਨੂੰ। ਕਹਿੰਦੇ ਉਹਨੂੰ ਸਰਾਣਾ ਨਹੀਂ ਦਿੰਦੇ ਉੱਥੇ। ਮੈਂ ਕਿਹਾ ਵੀ ਨਾਰਮਲ ਕੈਦੀ ਕੈਦੀਆਂ ਨੂੰ ਜੋ ਮਿਲਦਾ ਮਿਲੂਗਾ, ਨਹੀਂ ਹੈਗਾ ਸਰਾਣਾ ਉੱਥੇ। ਗਾਰਲਿਕ ਬ੍ਰੈਡ ਤੇ ਪਾਸਤੇ ਮੰਗਦੇ ਆ ਉੱਥੇ। ਉੱਥੇ ਬੈਂਗਣਾਂ ਦੀ ਤਰੀ ਮਿਲਦੀ ਹੈ, ਮੈਂ ਤੁਹਾਨੂੰ ਦੱਸਾਂ। ਹਾਂ, ਕਰਤੂਤਾਂ ਕਰਨ ਤੋਂ ਪਹਿਲਾਂ ਸੋਚ ਲੈਣਾ ਚਾਹੀਦਾ ਸੀ ਮਿਲਦਾ ਕੀ ਕੀ ਹੈ ਉੱਥੇ।
ਸ੍ਰੀ ਚਮਕੌਰ ਸਾਹਿਬ ਵਿੱਚ ਜਿਹੜੇ ਹਸਪਤਾਲ ਦਾ ਮੁੱਖ ਮੰਤਰੀ ਭਗਵੰਤ ਮਾਨ ਉਦਘਾਟਨ ਕਰਦੇ ਨਜ਼ਰ ਆਏ, ਉਸ ਬਾਰੇ ਸਾਬਕਾ ਮੁੱਖ ਮੰਤਰੀ ਚਰਨਜੀਤ ਸਿੰਘ ਚੰਨੀ ਕੁਝ ਹੋਰ ਤੱਥ ਕੱਢ ਲਿਆਏ।
ਅੱਜ ਚਮਕੌਰ ਸਾਹਿਬ ਵਿਖੇ ਭਗਵੰਤ ਮਾਨ ਜੀ ਮੁੱਖ ਮੰਤਰੀ ਸਾਹਿਬ ਆਏ ਸੀ।
ਔਰ ਉਹ ਇੱਕ ਹਸਪਤਾਲ ਦਾ ਸਾਡੇ ਦਾ ਉਦਘਾਟਨ ਕਰਕੇ ਗਏ ਚਮਕੌਰ ਸਾਹਿਬ ਵਾਲੇ ਦਾ, ਜਿਹੜਾ ਇਹਨਾਂ ਦੇ ਸਿਸੋਦੀਆ ਜੀ ਬੋਲ ਰਹੇ ਕਿ ਅਸੀਂ ਸਾਮ, ਦਾਮ, ਦੰਡ, ਭੇਦ ਸਾਰਾ ਕੁਝ ਵਰਤਦੇ। ਉਹਦੇ ਵਿੱਚ ਭੇਦ ਦਾ ਮਤਲਬ ਹੈ ਕਿ ਭੇਦ ਰੱਖਣਾ, ਸਚਾਈ ਨੂੰ ਅਸਲੀ ਬਾਹਰ ਨਹੀਂ ਕੱਢਣਾ, ਉਹੀ ਕੁਛ ਇਹ ਕਰ ਰਹੇ। ਸਚਾਈ ਇਸ ਹਸਪਤਾਲ ਦੀ ਆ ਮੇਰੇ ਕੋਲ ਫਾਈਲ ਹੈ ਕਿ ਇਹ ਜਿਹੜਾ ਹਸਪਤਾਲ ਹੈ, ਇੱਕੀ ਦੇ ਵਿੱਚ ਜਦੋਂ ਮੈਂ ਮੁੱਖ ਮੰਤਰੀ ਸੀ ਉਦੋਂ ਇਹ ਹਸਪਤਾਲ ਕਮਿਊਨਿਟੀ ਹੈਲਥ ਸੈਂਟਰ ਸੀ, ਅਸੀਂ ਇਹਨੂੰ ਸਬ ਡਿਵੀਜ਼ਨ ਹਸਪਤਾਲ ਬਣਾਤਾ। ਉਦੋਂ ਹੀ ਮਨਜ਼ੂਰ ਹੋ ਗਿਆ ਸਾਰਾ ਕੁਝ। ਆ ਟੈਂਡਰ ਹੈ ਮੇਰੇ ਕੋਲ, ਉਦੋਂ ਟੈਂਡਰ ਲੱਗਿਆ ਤੇ ਬਾਈ ਦੇ ਬਾਰ੍ਹਵੇਂ ਮਹੀਨੇ ਤੱਕ ਇਹ ਕੰਪਲੀਟ ਹੋ ਗਿਆ ਸੀ ਹਸਪਤਾਲ। ਉਸ ਤੋਂ ਬਾਅਦ ਅੱਜ ਤੱਕ ਇਸੇ ਤਰ੍ਹਾਂ ਪਿਆ ਰਿਹਾ, ਇਹਨਾਂ ਨੇ ਇਹਦਾ ਉਦਘਾਟਨ ਨਹੀਂ ਕੀਤਾ। ਇਹ ਸਾਡੀ ਸਰਕਾਰ ਨੇ ਹਸਪਤਾਲ ਬਣਾਇਆ, ਇਹਨੂੰ ਕਮਿਊਨਿਟੀ ਹੈਲਥ ਸੈਂਟਰ ਤੋਂ ਸਿਵਲ ਹਸਪਤਾਲ ਬਣਾਇਆ। ਅੱਜ ਬਿਨਾਂ ਕਾਰਨ ਆ ਕੇ ਮੁੱਖ ਮੰਤਰੀ ਜੀ ਉੱਥੇ ਆ ਕੇ ਫੋਟੋਆਂ ਤਰਾ ਕੇ, video ਬਣਾ ਕੇ, ਰੌਲਾ ਪਾ ਕੇ ਚਲੇ ਗਏ। ਇਹਨਾਂ ਦੀ ਅਸਲੀਅਤ ਇਹ ਹੈ ਕਿ ਇਹ ਇੱਕ ਦਿਖਾਵਾ ਕਰਕੇ ਲੋਕਾਂ ਨੂੰ ਭਰਮਾਉਣ ਦੀ ਕੋਸ਼ਿਸ਼ ਕਰਦੇ, ਲੇਕਿਨ ਲੋਕ ਸਭ ਜਾਗਰਤ ਹੋ ਗਏ ਹੈ। ਇਸ ਤਰ੍ਹਾਂ ਦੀਆਂ ਕੋਈ ਫਾਇਦਾ ਨਹੀਂ ਤੁਹਾਨੂੰ ਰੌਲਾ ਪਾ ਕੇ। ਤੁਸੀਂ ਇਸ ਹਸਪਤਾਲ ਨੂੰ ਸਾਢੇ ਤਿੰਨ ਸਾਲ ਡਿਲੇ ਕੀਤਾ। ਇਹ ਕਮਿਊਨਿਟੀ ਹੈਲਥ ਸੈਂਟਰ ਤੋਂ ਉਦੋਂ ਹੀ ਬਣ ਗਿਆ ਸੀ, ਉੱਨੀ ਡਾਕਟਰ ਇੱਥੇ ਹੋਣੇ ਚਾਹੀਦੇ ਸੀ। ਸਾਢੇ ਤਿੰਨ ਸਾਲ ਤੁਸੀਂ ਇੱਕ ਡਾਕਟਰ ਰੱਖਿਆ ਤੇ ਸੱਤ ਤਾਂ ਇੱਥੇ ਪਹਿਲਾਂ ਵੀ ਰਹਿੰਦੇ ਸੀ। ਤੁਸੀਂ ਹੈਲਥ ਦੇ ਸਿਸਟਮ ਨੂੰ ਬਿਲਕੁਲ ਖਰਾਬ ਕਰ ਰਹੇ ਹੋ। ਤੁਹਾਡੇ ਪਾਸ ਕੋਈ ਲਿਆਕਤ ਨਹੀਂ, ਕੋਈ ਤੁਸੀਂ ਹੈਲਥ ਦੇ ਵਿੱਚ ਤਰੱਕੀ ਨਹੀਂ ਕਰ ਰਹੇ। ਸਾਡੀਆਂ ਬਣਾਈਆਂ ਹੋਈਆਂ ਚੀਜ਼ਾਂ ਨੂੰ ਵੀ ਤੁਸੀਂ ਸਾਂਭ ਸੰਭਾਲ ਔਰ ਅੱਗੇ ਨਹੀਂ ਵਧਾ ਸਕੇ। ਜਿੰਨਾ ਤੁਸੀਂ ਚਮਕੌਰ ਸਾਹਿਬ ਦੀ ਧਰਤੀ ਤੇ ਇਸ ਇਲਾਕੇ ਦਾ ਨੁਕਸਾਨ ਕੀਤਾ ਹੈ, ਪੁਲ ਨਾ ਬਣਾ ਕੇ, ਯੂਨੀਵਰਸਿਟੀ ਬੰਦ ਕਰਕੇ, ਦੋ ਆਈਟੀਆਈਆਂ ਬੰਦ ਕਰਕੇ, ਕਾਲਜ ਬਣ ਰਹੇ ਸੀ ਦੋ, ਸੜਕਾਂ ਰੋਕੀਆਂ ਹੋਈਆਂ ਤੁਸੀਂ, ਹੋਰ ਤਰੱਕੀ ਰੋਕੀ ਹੋਈ ਹੈ, ਤੇ ਅੱਜ ਸਾਡਾ ਬਣਾਇਆ ਹੋਇਆ ਹਸਪਤਾਲ ਤੁਸੀਂ ਉਦਘਾਟਨ ਕਰਕੇ ਵਾਹਵਾ ਖੱਟ ਕੇ ਚਲੇ ਗਏ। ਤੁਹਾਨੂੰ ਮੁਬਾਰਕ ਹੋਵੇ।
ਅਖੀਰ ਵਿੱਚ ਹੁਣ ਸ਼੍ਰੀ akal takht ਸਾਹਿਬ ਦੇ ਸਾਬਕਾ jathedar giani raghbir singh ਨੂੰ ਦੇਖ ਲਓ, ਜਿਹੜੇ A I ਨੂੰ ਲੈ ਕੇ ਕੁਝ ਸੁਨੇਹਾ ਦੇ ਰਹੇ ਨੇ।
ਸੱਚਖੰਡ ਸ੍ਰੀ ਹਰਿਮੰਦਰ ਸਾਹਿਬ, ਸ੍ਰੀ ਦਰਬਾਰ ਸਾਹਿਬ ਖੰਡਾਂ ਬ੍ਰਹਿਮੰਡਾਂ ਦੇ ਵਿੱਚ ਇੱਕ ਐਸੀ ਥਾਂ ਹੈ, ਐਸੀ ਜਗ੍ਹਾ ਹੈ ਕਿ ਜਿੱਥੋਂ ਹਰ ਇੱਕ ਨੂੰ ਹੀ, ਸਮੁੱਚੇ ਲੋਕਾਈ ਨੂੰ ਇੱਕ ਸਾਂਝਾ ਉਪਦੇਸ਼ ਜਿਹੜਾ ਉਹ ਬਖਸ਼ਿਸ਼ ਹੁੰਦਾ ਹੈ ਔਰ ਕਦੇ ਵੀ ਕਿਸੇ ਦੇ ਨਾਲ ਜਾਤ ਦਾ, ਨਸਲ ਦਾ, ਧਰਮ ਦਾ ਭੇਦ ਭਾਵ ਬਿਲਕੁਲ ਨਹੀਂ ਕੀਤਾ ਜਾਂਦਾ। ਹਰ ਇੱਕ ਨੂੰ ਹੀ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਜੀ ਵਿਖੇ ਬਰਾਬਰਤਾ ਦਿੱਤੀ ਜਾਂਦੀ ਹੈ। ਔਰ ਸਮੇਂ-ਸਮੇਂ ਜਿੱਥੇ ਸਿੱਖਾਂ ਦੇ ਕਕਾਰਾਂ ਦੇ ਨਾਲ ਵਿਤਕਰੇ ਕੀਤੇ ਜਾ ਰਹੇ ਨੇ ਜਾਂ ਸਿੱਖਾਂ ਦੇ ਕਿਤੇ ਨਾ ਕਿਤੇ ਕੋਈ ਨਾ ਕੋਈ ਘਟਨਾ ਵਾਪਰਦੀ ਹੈ, ਕੇਸਾਂ ਦੀ ਬੇਅਦਬੀ ਕੀਤੀ ਜਾ ਰਹੀ ਹੈ, ਦਸਤਾਰ ਦੀ ਬੇਅਦਬੀ ਕੀਤੀ ਜਾ ਰਹੀ ਹੈ, ਉੱਥੇ ਇੱਕ ਬਹੁਤ ਸਨਸਨੀਖੇਜ਼ ਜਿਹੜੀ video ਹੈ ਉਹ ਪਿਛਲੇ ਦਿਨੀ ਸੋਸ਼ਲ ਮੀਡੀਆ ਤੇ ਅਪਲੋਡ ਹੋਈ। ਇੱਕ ਜਿਹੜੀ ਨਵੀਂ ਤਕਨੀਕ A I ਹੈ, ਉਹਦੇ ਨਾਲ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਜੀ ਦੀ ਜਿਹੜੀ ਪਵਿੱਤਰ ਇਮਾਰਤ ਹੈ, ਉਹਨੂੰ ਇੱਕ ਪਾਸੇ ਨੂੰ ਡਿੱਗਦੀ ਹੋਈ, ਗਿਰਦੀ ਹੋਈ ਦੋ ਹਿੱਸਿਆਂ ਦੇ ਵਿੱਚ ਜਿਹੜੀ ਦਿਖਾਈ ਗਈ ਹੈ, ਜਿਸ ਬਾਰੇ ਜਦ ਦਾਸ ਨੂੰ ਪਤਾ ਲੱਗਾ ਤੇ ਮੈਨੇਜਰ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਸਰਦਾਰ ਭਗਵੰਤ ਸਿੰਘ ਜੀ ਹੋਰਾਂ ਦੇ ਨਾਲ ਗੱਲ ਕੀਤੀ ਔਰ ਉਹਨਾਂ ਨੇ ਤੁਰੰਤ ਹਰਕਤ ਵਿੱਚ ਆਉਂਦਿਆਂ ਪੁਲਿਸ ਕਮਿਸ਼ਨਰ ਜੋ ਭੁੱਲਰ ਸਾਹਿਬ ਨੇ, ਉਹਨਾਂ ਦੇ ਨਾਲ ਰਾਬਤਾ ਕੀਤਾ ਔਰ ਤੁਰੰਤ ਉਹਨਾਂ ਨੇ ਵੀ ਕਾਰਵਾਈ ਕਰਦਿਆਂ ਹੋਇਆਂ ਜਿਹੜਾ ਇਹ ਐਫ ਆਈ ਆਰ ਸੀ ਉਹ ਦਰਜ ਕਰ ਦਿੱਤੀ ਹੈ। ਤੇ ਹੁਣੇ ਉਹਨਾਂ ਦੇ ਨਾਲ ਗੱਲ ਵੀ ਹੋਈ ਹੈ ਔਰ ਉਹਨਾਂ ਨੇ ਕਿਹਾ ਹੈ ਕਿ ਅਸੀਂ ਐਫ ਆਈ ਆਰ ਦਰਜ ਕਰ ਲਈ ਹੈ ਔਰ ਕੰਪਨੀਆਂ ਦੇ ਕੋਲ ਵੈਸੀ ਇਹ ਜਿਹੜੀ ਜਿਹੜੀਆਂ ਡਿਟੇਲਾਂ ਨੇ ਉਹ ਮੰਗਵਾ ਕੇ ਤੇ ਬੜੀ ਗੰਭੀਰਤਾ ਦੇ ਨਾਲ ਇਸ ਮਸਲੇ ਦੇ ਉੱਤੇ ਜਿਹੜੀ ਗੱਲਬਾਤ ਹੈ ਉਹ ਅਸੀਂ ਵਿਚਾਰ ਕਰ ਰਹੇ ਹਾਂ। ਪਰ ਬੜੀ ਦੁੱਖ ਵਾਲੀ ਗੱਲ ਹੈ ਕਿ ਜਿੱਥੋਂ ਹਰ ਇੱਕ ਨੂੰ ਸਾਂਝਾ ਉਪਦੇਸ਼ ਮਿਲਦਾ ਹੋਵੇ, ਜਿੱਥੋਂ ਜਿੱਥੇ ਕਿਸੇ ਦੇ ਨਾਲ ਕਿਸੇ ਪ੍ਰਕਾਰ ਦਾ ਕੋਈ ਵਿਤਕਰਾ ਨਾ ਕੀਤਾ ਜਾਂਦਾ ਹੋਵੇ, ਜੋ ਸਮੁੱਚੇ ਮਨੁੱਖਤਾ ਦੇ ਵਾਸਤੇ ਇੱਕ ਆਸਥਾ ਦਾ ਕੇਂਦਰ ਹੈ, ਉਸ ਪਾਵਨ ਅਸਥਾਨ ਨੂੰ ਇਸ ਤਰ੍ਹਾਂ ਉਸ ਦੀ ਬੇਅਦਬੀ ਹੁੰਦੀ ਹੋਈ A I ਦੇ ਨਾਲ ਬਣਾ ਕੇ ਤੇ ਸੋਸ਼ਲ ਮੀਡੀਆ ਤੇ viral ਕਰਨਾ, ਇਹ ਤੋਂ ਵੱਡੀ ਦੁਖਦਾਈ ਘਟਨਾ ਹੋਰ ਕੀ ਹੋ ਸਕਦੀ ਹੈ। ਔਰ ਹੈਰਾਨੀ ਵਾਲੀ ਗੱਲ ਇੱਥੇ ਵੀ ਹੈ ਕਿ ਜਦ ਮੈਂ ਉਹ ਪੋਸਟ ਦੇਖੀ ਤੇ ਉਹਦੇ ਹਜ਼ਾਰਾਂ ਦੇ ਵਿੱਚ ਲਾਈਕ ਹੋ ਚੁੱਕੇ ਸਨ, ਉਹਦੇ ਸ਼ੇਅਰ ਹੋ ਚੁੱਕੇ ਸਨ। ਮੈਂ ਗੁਰੂ ਸਾਹਿਬ ਦੇ ਚਰਨਾਂ ਦੇ ਨਾਲ ਪਿਆਰ ਕਰਨ ਵਾਲੇ ਸਮੁੱਚੇ ਸਿੱਖਾਂ ਨੂੰ ਇਹ ਬੇਨਤੀ ਮੀਡੀਆ ਦੇ ਰਾਹੀਂ ਜ਼ਰੂਰ ਕਰਨੀ ਚਾਹੁੰਦਾ ਕਿ ਜਦ ਵੀ ਕੋਈ ਸ਼ਰਾਰਤ ਐਸੀ ਕਰਦਾ ਹੈ ਤੇ ਕਿਰਪਾ ਕਰਕੇ ਉਹਨੂੰ ਲਾਈਕ ਸ਼ੇਅਰ ਬਿਲਕੁਲ ਨਾ ਕੀਤਾ ਜਾਏ। ਇਹਦੇ ਵਿੱਚ ਇੱਕ ਆਪਸ਼ਨ ਹੁੰਦੀ ਹੈ ਜਿਸ ਨੂੰ ਅਸੀਂ ਕੀ ਕਹਿ ਸਕਦੇ ਹਾਂ ਕਿ report post report post ਇੱਕ ਆਪਸ਼ਨ ਆਉਂਦੀ ਹੈ। ਰਿਪੋਰਟ ਪੋਸਟ ਦੇ ਨਾਲ ਉਹਨੂੰ ਕਰਕੇ ਤੇ ਬਲੌਕ ਕਰਨ ਦਾ ਯਤਨ ਕੀਤਾ ਜਾਏ ਤਾਂ ਕਿ ਐਸੀ ਜਿਹੜੀ ਕੋਈ video ਹੈ ਉਹ ਅੱਗੇ ਤੋਂ ਅੱਗੇ viral ਨਾ ਕੀਤੀ ਜਾਏ। ਔਰ ਪ੍ਰਸ਼ਾਸਨ ਨੂੰ ਵੀ ਅਸੀਂ ਅਪੀਲ ਕਰਦੇ ਹਾਂ ਕਿ ਜਲਦ ਤੋਂ ਜਲਦ ਇਹ 'ਤੇ ਕਾਰਵਾਈ ਜਿਹੜੀ ਹੈ ਉਹ ਕੀਤੀ ਜਾਏ ਔਰ ਜਿਹੜਾ ਵੀ ਇਹ ਹਰਕਤ ਕਰਨ ਦਾ ਕੋਈ ਜ਼ਿੰਮੇਵਾਰ ਹੈ ਉਹਦੇ ਖਿਲਾਫ ਬਣਦੀ ਜਿਹੜੀ ਕਾਨੂੰਨੀ ਕਾਰਵਾਈ ਹੈ ਉਹ ਕੀਤੀ ਜਾਏ ਤਾਂ ਕਿ ਅੱਗੇ ਤੋਂ ਕੋਈ ਵੀ ਅਜਿਹੀ ਹਰਕਤ ਜਿਹੜੀ ਹੈ ਉਹ ਨਾ ਕਰੇ। ਇਹਦੇ ਇਲਾਵਾ A I ਦੇ ਨਾਲ ਗੁਰੂ ਸਾਹਿਬਾਨ ਦੀਆਂ ਤਸਵੀਰਾਂ ਦੇ ਨਾਲ ਛੇੜਛਾੜ ਕੀਤੀ ਜਾ ਰਹੀ ਹੈ ਔਰ ਗੁਰੂ ਸਾਹਿਬਾਨ ਜੀ ਨੂੰ ਬੋਲਦੇ, ਦੇਖਦੇ, ਤੁਰਦੇ ਫਿਰਦੇ ਆਦਿਕ A I ਦੇ ਨਾਲ ਦਿਖਾਇਆ ਜਾ ਰਿਹਾ ਹੈ। ਔਰ ਪਿਛਲੇ ਦਿਨ ਹੀ ਇੱਕ ਸਿੱਖ ਵਿਅਕਤੀ ਜੋ ਭਾਰਤ ਦੇ ਪ੍ਰਧਾਨ ਮੰਤਰੀ ਰਹੇ ਨੇ, ਡਾਕਟਰ ਮਨਮੋਹਨ ਸਿੰਘ, ਉਹਨਾਂ ਦੇ ਵੀ ਇੱਕ ਭੰਗੜਾ ਪਾਉਂਦਿਆਂ ਦੀ ਜਿਹੜੀ ਕਿਸੇ ਨੇ A I ਦੇ ਨਾਲ ਪੋਸਟ ਜਿਹੜੀ ਹੈ ਉਹ ਬਣਾ ਕੇ ਤੇ viral ਕੀਤੀ ਹੈ, ਜੋ ਕਿ ਬਹੁਤ ਇਹ ਦੁਖਦਾਈ ਵਰਤਾਰਾ ਹੈ। ਐਸੇ ਵਰਤਾਰਿਆਂ ਨੂੰ ਠੱਲ੍ਹ ਪਾਉਣਾ ਸਰਕਾਰ ਦੀ ਔਰ ਪ੍ਰਸ਼ਾਸਨ ਦੀ ਬਹੁਤ ਵੱਡੀ ਜ਼ਿੰਮੇਵਾਰੀ ਬਣ ਜਾਂਦੀ ਹੈ ਤਾਂ ਕਿ ਸਾਡੀ ਆਪਸੀ ਜਿਹੜੀ ਭਾਈਚਾਰਕ ਸਾਂਝ ਹੈ ਉਹਦੇ ਵਿੱਚ ਕਿਸੇ ਤਰ੍ਹਾਂ ਦਾ ਕੋਈ ਵੀ ਜਿਹੜਾ ਖਲਾਅ ਹੈ ਉਹ ਬਿਲਕੁਲ ਪੈਦਾ ਨਾ ਹੋਵੇ।